ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਸਿੰਘ ਸਿੰਘਣੀਆਂ ਅਤੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੀ ਯਾਦ ਵਿੱਚ 11ਵਾਂ ਮਹਾਨ ਗੁਰਮਤਿ ਸਮਾਗਮ Supreme Sikh Society of New Zealand ਦੇ ਸਹਿਯੋਗ ਦੇ ਨਾਲ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ 6ਵੀਂ ਪਿੰਡ ਸੈਫਲਾਬਾਦ ਵਿਖੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸੰਤ ਬਾਬਾ ਲੀਡਰ ਸਿੰਘ ਜੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਦੌਰਾਨ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਨ੍ਹਾਂ ਦੇ ਵਿੱਚ ਪੰਥ ਪ੍ਰਸਿੱਧ ਕਥਾਵਾਚਕ ਗਿਆਨੀ pinderpal singh, ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਭਾਈ ਸ਼ੁਭਦੀਪ ਸਿੰਘ, ਹਜ਼ੂਰੀ ਰਾਗੀ ਗੁਰਦੁਆਰਾ ਗੁਰੂਸਰ ਸਾਹਿਬ ਸੈਫਲਾਬਾਦ ਭਾਈ ਸੁਖਜਿੰਦਰ ਸਿੰਘ ਸੋਨੀ ਸਮੇਤ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ ਗਿਆ। ਇਸ ਮੌਕੇ ਉੱਤੇ ਸੰਗਤਾਂ ਵਾਸਤੇ ਚਾਹ ਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਸੰਗਤਾਂ ਨੂੰ ਸੰਬੋਧਨ ਕਰਦਿਆਂ ਹੋਇਆਂ bhai pinderpal singh ਨੇ ਜਿੱਥੇ ਸੰਗਤਾਂ ਨੂੰ ਸਾਕਾ ਸਰਹੱਦ ਤੇ ਇਤਿਹਾਸ ਤੋਂ ਜਾਣੂ ਕਰਵਾਇਆ, ਉੱਥੇ ਹੀ ਸੰਗਤਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦੇ ਲਈ ਪ੍ਰੇਰਿਤ ਵੀ ਕੀਤਾ।
ਕਰੀਏ, ਅੰਮ੍ਰਿਤਧਾਰੀ ਹੋਈਏ, ਨਿਤਨੇਮੀ ਹੋਈਏ, ਦਸਵੰਧ ਬਿਲਕੁਲ ਕੱਢੀਏ। ਦੂਸਰੀ ਗੱਲ, ਸੰਪਰਦਾਵਾਂ ਸਭ ਨੂੰ ਪਿਆਰ ਕਰੋ, ਮੈਂ ਸਭ ਕੋਲ ਜਾਂਦਾ ਹਾਂ। ਸੰਪਰਦਾਵਾਂ ਸਭ ਨੂੰ ਪਿਆਰ ਕਰੀਏ, ਜਥੇਬੰਦੀਆਂ ਸਭ ਨੂੰ ਪਿਆਰ ਕਰੀਏ, ਪਰ ਪੰਥ ਪ੍ਰਸਤ ਹੋ ਕੇ ਜੀਏ। ਪੰਥ ਪ੍ਰਸਤ ਹੋਣਾ ਬਹੁਤ ਜ਼ਰੂਰੀ ਹੈ। ਸਾਹਿਬ ਜੀ, ਤੁਹਾਡਾ ਸਭ ਦਾ ਬਹੁਤ ਧੰਨਵਾਦ ਜੀ। ਹਾਂਜੀ, ਨਾ ਸਭ ਨੂੰ ਤੁਸੀਂ ਪਾਲੋ, ਮੈਂ ਜਾਣਾ ਜੀ। ਤੇ ਭਾਈ ਸਾਹਿਬ ਜੀ, ਭਾਈ ਮਨਧੀਰ ਸਿੰਘ, ਤੁਸੀਂ ਬਹੁਤ ਸੋਹਣਾ ਬੋਲੇ। ਚਲੋ ਮੈਂ ਸਟੇਜ ਤੋਂ ਕਹਿਣਾ, ਮੇਰੇ ਮਨ 'ਚ ਹੁੰਦਾ ਕੋਈ ਬੰਦਾ ਜਿਹੜਾ ਪੰਥ ਦੀ ਗੱਲ ਕਰ ਰਿਹਾ ਨਾ, ਨਿਰਸਵਾਰਥ ਹੋ ਕੇ, ਆਪਾਂ ਸਾਰੇ ਭਾਈ ਹਾਂ ਤੇ ਹਰ ਬੰਦੇ ਦਾ ਆਪੋ ਆਪਣਾ ਦਾਇਰਾ ਹੈ। ਤੇ ਤੁਸੀਂ ਗੁਰਮੁਖੋ ਜਾਗਰੂਕ ਹੋਵੋ ਤੇ ਸ਼ਬਦਾਵਲੀ ਉਹ ਵਰਤੋ ਜਿਵੇਂ ਭਾਈ ਸਾਹਿਬ ਨੇ ਵਰਤੀ। ਉਹਨਾਂ 6 ਪੜਾਅ ਤੁਹਾਨੂੰ ਅਕਾਲੀ ਦਲ ਦੇ 2 ਮਿੰਟਾਂ 'ਚ ਦੱਸ ਦਿੱਤੇ। ਤੇ ਮੈਂ ਤੇ ਇੱਕ ਵਾਰ ਇੱਕ ਦਿਨ ਕਿਹਾ ਕਿ ਤੁਹਾਡੇ ਅੰਗਰੇਜ਼ੀ ਰਾਈਟਰ ਨੇ ਲਿਖਿਆ, ਉਹ ਕਲਪ ਕੇ ਕਹਿੰਦਾ, ਮਹਾਰਾਜ ਜੀ ਮੈਨੂੰ ਤਾਂ ਉਹ ਸਿੱਖ ਬਣਾਇਓ ਜਿਹੜਾ 1947 ਤੋਂ ਪਹਿਲਾਂ ਵਾਲਾ ਸੀ। ਕੋਈ ਜਥੇਬੰਦੀ ਸੀ ਜਿਹੜੀਆਂ ਅੱਜ ਨੇ, ਕਹਿੰਦਾ ਮੈਨੂੰ ਉਹੀ ਬਣਾਇਓ ਜਿਹੜਾ 1947 ਤੋਂ ਪਹਿਲਾਂ ਸਨ। ਹੁਣ ਤਾਂ ਪਿਆਰੋ ਆਪੋ ਆਪਣੀ ਸਿੱਖੀ ਹੈ ਤੇ ਆਪੋ ਆਪਣੀ ਫੀਲਿੰਗ ਹੈ ਤੇ ਹਰ ਇੱਕ ਦਾ ਆਪੋ ਆਪਣਾ ਤਰੀਕਾ, ਪਰ ਫਿਰ ਵੀ ਸਾਡੇ ਕੋਲ ਸਾਨੂੰ ਜੋੜਨ ਲਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਸਭ ਦਾ ਧੰਨਵਾਦ ਜੀ। ਬਾਬਾ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਸ ਜੀ, ਅਸੀਂ ਤੇ ਇਹੀ ਹੈ ਕਿ ਉਹਨਾਂ ਦੀ ਸ਼ਹਾਦਤ ਤੋਂ ਸਾਰੀ ਕੌਮ ਨੂੰ ਸੇਧ ਲੈਣੀ ਚਾਹੀਦੀ ਹੈ। ਇਹ ਦਿਨ ਜਿਹੜੇ ਆ ਕੌਮ ਜਿਹੜੇ ਆ ਹਰ ਥਾਂ ਦੇ ਉੱਪਰ, ਇਕੱਲਾ ਇੰਡੀਆ 'ਚ ਨਹੀਂ, ਬਾਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੀ ਜਗ੍ਹਾ ਦੇ ਉੱਪਰ ਹੀ ਸੰਗਤ ਜਿਹੜੀ ਹੈ ਇਹ ਦਿਹਾੜੇ ਨੂੰ ਬੜੀ ਸ਼ਰਧਾ ਨਾਲ ਮਨਾਉਂਦੇ ਆ ਤੇ ਉਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦੇਣ ਵਾਸਤੇ। ਤੇ ਅਸੀਂ 11 ਕੁ ਸਾਲ ਪਹਿਲਾਂ ਇਹ ਇੱਥੇ ਪਿੰਡ ਸੈਫਲਾਬਾਦ ਸ਼ੁਰੂ ਕੀਤਾ ਸੀ ਤੇ ਜਿਹਦਾ ਲਗਾਤਾਰ ਹਰ ਸਾਲ ਜਿਹੜਾ ਇਹਨੂੰ ਸਾਲਾਨਾ ਰੱਖਿਆ ਹੋਇਆ ਜੀ।
ਸਰ, ਕੀ ਕੀ ਪੂਰਾ ਪ੍ਰੋਗਰਾਮ ਹੋਇਆ ਔਰ ਕਿਹੜੀਆਂ ਕਿਹੜੀਆਂ ਮਹਾਨ ਹਸਤੀਆਂ ਸਨ?
ਸਭ ਤੋਂ ਜ਼ਿਆਦਾ ਤਾਂ ਜੇ ਕਥਾ ਦੇ ਤੌਰ ਤੇ ਦੇਖੇ ਗਿਆਨੀ pinderpal singh, ਉਹਨਾਂ ਤੋਂ ਪਹਿਲਾਂ ਭਾਈ ਸ਼ੁਭਦੀਪ ਸਿੰਘ ਜੀ ਦਰਬਾਰ ਸਾਹਿਬ ਵਾਲੇ ਜਿਹੜੇ ਕੀਰਤਨੀ ਸਿੰਘ ਸੀ, ਉਹਨਾਂ ਨੇ ਕੀਰਤਨ ਸਰਵਣ ਕਰਵਾਇਆ। ਤੇ ਇਸੇ ਤਰ੍ਹਾਂ ਸਾਡੇ ਕੋਲ ਭਾਈ ਗੁਰਮੁਖ ਸਿੰਘ ਜੀ ਐਮਏ ਦਾ, ਭਾਈ ਮਨਦੀਪ ਸਿੰਘ ਜੀ ਪੋਹੀੜ ਦਾ ਢਾਡੀ ਜਥਾ, ਅੰਮ੍ਰਿਤਸਰ ਵਾਲੀਆਂ ਬੀਬੀਆਂ ਦਾ ਢਾਡੀ ਜਥਾ, ਸੋ ਹੋਰ ਬਹੁਤ ਸਾਰੇ ਜਥੇ ਜਿਹੜੇ ਆਏ ਸੀ ਜਿਨ੍ਹਾਂ ਨੂੰ ਅਸੀਂ ਟਾਈਮ ਨਹੀਂ ਦੇ ਸਕੇ, ਖਿਮਾ ਮੰਗਦੇ, ਪਰ ਬਹੁਤ ਸੰਗਤਾਂ ਨੇ ਹਾਜ਼ਰੀ ਜਿਹੜੀ ਅੱਜ ਭਰੀ ਹੈ ਜੀ।
ਆਪ ਸੰਗਤ ਨੂੰ ਸਰ ਕੀ ਮੈਸੇਜ ਹੈ?
ਬਸ ਜੀ ਇਹ ਕਿ ਜਿਨ੍ਹਾਂ ਨੇ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਟਾਈਮ ਕੱਢ ਕੇ ਅੱਜ ਆਣ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਜਿਨ੍ਹਾਂ ਨੇ ਲਾਈਵ ਸੁਣਿਆ, ਆਪਣਾ ਜੀਵਨ ਸਫਲਾ ਕੀਤਾ। ਸਤਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਅਸੀਂ ਉਹਨਾਂ ਦੀਆਂ ਸ਼ਹਾਦਤਾਂ ਨੂੰ ਕੋਟਿ ਕੋਟ ਪ੍ਰਣਾਮ ਕਰਦੇ ਹਾਂ ਜੀ।